Ludhiana ਵਿਖੇ University Institute of Laws, Punjab University Regional Centre Ludhiana the NSS unit ਦੇ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ। ਇਸ ਦੇ ਨਾਲ ਹੀ ਲੋਕਾਂ ਨੂੰ ਖੂਨਦਾਨ ਦੀ ਮਹੱਤਤਾ ਬਾਰੇ ਵੀ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੁੰਦਾ ਹੈ ਅਤੇ ਇਸ ਨਾਲ ਕਿਸੇ ਦੀ ਜ਼ਿੰਦਗੀ ਵੀ ਬਚਾਈ ਜਾ ਸਕਦੀ ਹੈ।
ਹਾਂਜੀ, ਨਮਸਕਾਰ ਜੀ। ਅੱਜ ਦਾ ਦਿਨ ਬਹੁਤ ਭਾਗਾਂ ਵਾਲਾ ਦਿਨ ਹੈ। ਜਿਹੜੇ ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ ਦੇ ਵਿਦਿਆਰਥੀ ਹੈ ਤੇ ਉਹ ਉਹਨਾਂ ਦੇ ਕੋਆਰਡੀਨੇਟਰਸ ਡਾਕਟਰ ਨੀਲਮ ਬੱਤਰਾ ਤੇ ਡਾਕਟਰ ਪੂਜਾ ਸਿੱਕਾ ਤੇ ਮੇਰੇ ਨਾਲ ਹੀ ਖੜੇ ਸਾਰੇ ਕੋਆਰਡੀਨੇਟਰਸ ਹੈ ਸੁਕ੍ਰਿਤ, ਜੀਸਸ, ਤਨੀਸ਼ਾ, ਸੁਰਭੀ। ਇਹਨਾਂ ਨੇ ਮੁਹਿੰਮ ਚਲਾਇਆ। ਇਹ ਮੇਰੇ ਕੋਲ ਆਏ ਕਿ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਉਣਾ ਹੈ ਤੇ ਅੱਜ ਪੂਰੇ ਜੋਰਾਂ ਸ਼ੋਰਾਂ ਨਾਲ ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ ਦੇ ਲੋਕ ਵੀ ਬਲੱਡ ਡੋਨੇਟ ਕਰ ਰਹੇ ਹੈ, ਉਹਨਾਂ ਦੇ ਨਾਲ ਵਿਦਿਆਰਥੀ ਵੀ ਕਰ ਰਹੇ ਹੈ, ਫੈਕਲਟੀ ਵੀ ਕਰ ਰਹੀ ਹੈ ਤੇ ਨਾਲ ਹੀ ਨਾਲ extension library, Punjab University extension library ਤੋਂ ਰੀਡਰਸ ਹੈ, ਉਹ ਵੀ ਕਰ ਰਹੇ ਤੇ ਜਨਰਲ ਪਬਲਿਕ ਨੂੰ ਵੀ ਸੱਦਾ ਦਿੱਤਾ ਗਿਆ ਹੈ ਤੇ ਜਨਰਲ ਪਬਲਿਕ ਵੀ ਆ ਕੇ, DMC ਦੇ ਡਾਕਟਰ ਸਾਡੇ ਕੋਲ ਆਏ ਹੋਏ ਹੈ। ਪੂਰੀ, I would say with, ਹਾਂ, ਪੂਰੀ ਸ਼ਿੱਦਤ ਨਾਲ ਉਹ ਸਭ ਜੁਟੇ ਹੋਏ ਹੈ ਤੇ ਨਾਲੇ ਪੂਰਾ ਹਾਈਜੀਨ ਤੇ ਪੂਰੀ ਸੈਨੀਟੇਸ਼ਨ ਦਾ ਧਿਆਨ ਰੱਖਿਆ ਜਾ ਰਿਹਾ ਹੈ। Thank you. ਹਾਂ, ਅੱਜ ਬੜਾ ਭਾਗਾਂ ਵਾਲਾ ਦਿਨ ਹੈ ਕਿ ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ Ludhiana ਵਿਖੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ। ਇਹ ਬੱਚਿਆਂ ਦੀ ਤੇ ਫੈਕਲਟੀ ਦੀ ਸਰਪ੍ਰਸਤੀ ਦੇ ਵਿੱਚ ਹੋ ਰਿਹਾ ਹੈ। ਸਾਡੇ ਇੱਥੇ ਬੱਚੇ ਵੋਲੰਟੀਅਰਸ ਖੜੇ ਹੈ, ਸੁਕ੍ਰਿਤ, ਜੀਸਸ, ਤਨੀਸ਼ਾ, ਸੁਰਭੀ ਤੇ ਸਾਡੇ ਫੈਕਲਟੀ ਕੋਆਰਡੀਨੇਟਰਸ ਡਾਕਟਰ ਨੀਲਮ ਬੱਤਰਾ ਤੇ ਡਾਕਟਰ ਪੂਜਾ ਸਿੱਕਾ। ਇਹਨਾਂ ਨੇ ਇੱਕ ਮੁਹਿੰਮ ਚਲਾਇਆ ਹੈ ਜਿਹਦੇ ਵਿੱਚ ਅਸੀਂ ਸਾਰੇ Ludhiana ਵਾਸੀਆਂ ਨੂੰ, ਉਹਨਾਂ ਦੇ ਨਾਲ ਨਾਲ ਐਕਸਟੈਂਸ਼ਨ ਲਾਇਬ੍ਰੇਰੀ ਦੇ ਰੀਡਰਸ ਨੂੰ ਤੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ, ਜਿੰਨੇ ਵੀ ਵਿਦਿਆਰਥੀ ਹੈ, ਉਹਨਾਂ ਨੂੰ ਅਸੀਂ ਮੋਟੀਵੇਟ ਕੀਤਾ ਹੈ ਕਿ ਉਹ ਆ ਕੇ ਬਲੱਡ ਡੋਨੇਟ ਕਰਨ। ਸਾਡੇ ਇੱਥੇ BA LLB, LLB, LLM course ਹੈ, PhD ਦੇ ਵੀ Students ਹੈ ਤੇ ਉਹ ਸਾਰੇ ਹੀ ਹੁੰਮ ਹੁਮਾ ਕੇ ਅੱਜ ਆ ਰਹੇ ਹਨ। ਸਾਡੇ ਕੋਲ ਇਸ ਵੇਲੇ ਅਰਾਊਂਡ 30 Students ਬਲੱਡ ਡੋਨੇਟ ਕਰ ਗਏ ਹੋਏ ਹੈ ਤੇ ਸਾਨੂੰ ਅਨੁਮਾਨ ਹੈ ਕਿ 60-70 ਬੱਚੇ ਹੋਰ ਆਉਣਗੇ ਤੇ ਈਵਨ ਆਊਟਸਾਈਡਰਸ ਵੀ, 20-30 ਆਊਟਸਾਈਡਰਸ ਆਉਣ ਦਾ ਵੀ ਸਾਨੂੰ ਪੂਰਾ ਅਨੁਮਾਨ ਹੈ ਕਿ ਆ ਕੇ ਬਲੱਡ ਡੋਨੇਟ ਕਰਨਗੇ। ਇਹ ਸਾਰਾ ਕੁਝ DMC ਦੀ ਕੋਲੈਬੋਰੇਸ਼ਨ ਦੇ ਨਾਲ ਅਸੀਂ ਹੋ ਰਿਹਾ ਹੈ ਤੇ ਪ੍ਰੋਪਰ ਸੈਨੀਟੇਸ਼ਨ ਤੇ ਹਾਈਜੀਨ ਮੇਨਟੇਨ ਕੀਤਾ ਜਾ ਰਿਹਾ ਹੈ। ਧੰਨਵਾਦ।
ਮੈਂ ਡਾਕਟਰ ਨੀਲਮ ਬੱਤਰਾ, ਇਵੈਂਟ ਕੋਆਰਡੀਨੇਟਰ ਅੱਜ ਦੇ ਇਸ ਬਲੱਡ ਡੋਨੇਸ਼ਨ ਕੈਂਪ ਦੀ। ਅੱਜ ਅਸੀਂ ਇੱਥੇ PURC ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕੀਤਾ ਹੈ। ਬਹੁਤ ਹੀ ਜੋਸ਼ ਨਾਲ ਜਿਹੜੇ ਲੋਕ ਹੈ, ਬਾਹਰੋਂ ਵੀ ਆ ਰਹੇ ਨੇ ਤੇ ਸਾਡੇ ਆਪਣੇ ਲਾਅ ਦੇ Students ਵੀ ਪਾਰਟਿਸਿਪੇਟ ਕਰ ਰਹੇ ਹੈ। ਇਹ ਸਭ ਅਸੀਂ DMC ਦੀ ਕੋਲੈਬੋਰੇਸ਼ਨ ਨਾਲ ਕਰ ਰਹੇ ਹਾਂ ਤੇ ਮੈਂ ਉਮੀਦ ਕਰਦੀ ਹਾਂ ਕਿ ਸਾਡਾ ਇਹ ਬਲੱਡ ਡੋਨੇਸ਼ਨ ਕੈਂਪ ਬਹੁਤ ਸਕਸੈਸਫੁਲ ਜਾਏਗਾ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਐਸੇ ਬਹੁਤ ਹੀ ਵਧੀਆ ਹੋਰ ਵੀ ਕੈਂਪ ਆਰਗੇਨਾਈਜ਼ ਕਰ ਸਕੀਏ। ਇਹ ਇੱਕ ਬਹੁਤ ਹੀ ਨੋਬਲ ਕਾਜ਼ ਹੈ ਤੇ ਮੈਂ ਇਹੀ ਰਿਕੁਐਸਟ ਕਰਾਂਗੀ ਕਿ ਖੂਨਦਾਨ ਇੱਕ ਮਹਾਦਾਨ ਹੈ। ਇਸ ਲਈ ਮੇਰੀ ਰਿਕੁਐਸਟ ਹੈ ਸਾਰੀ ਪਬਲਿਕ ਨੂੰ ਕਿ ਇਸ ਤਰ੍ਹਾਂ ਦੇ ਦਾਨ ਵਿੱਚ ਪਲੀਜ਼ ਤੁਸੀਂ ਆਪਣਾ ਹਿੱਸਾ ਦਿਓ। ਤੇ ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਸਾਡੇ ਜਿਹੜੇ Students ਹੈ, ਸੁਰਭੀ, ਤਨੀਸ਼ਾ, Pooja ma'am is there, who is the NSS program officer, Sukrit, Jesus, ਇਹ ਬੱਚੇ ਬਹੁਤ ਹੀ ਮਿਹਨਤ ਨਾਲ ਕੰਮ ਕਰ ਰਹੇ ਹੈ। ਇਹਨਾਂ ਦੀ ਬਦੌਲਤ ਹੀ ਸਾਡਾ ਜਿਹੜਾ ਕੈਂਪ ਹੈ, ਬੜੇ ਸਕਸੈਸਫੁਲੀ ਰਨ ਕਰ ਰਿਹਾ ਹੈ ਤੇ ਅਸੀਂ DMC ਦੇ ਵੀ ਬੜੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਉਹਨਾਂ ਦੀ ਕੋਲੈਬੋਰੇਸ਼ਨ ਤੋਂ ਬਿਨਾਂ ਅੱਜ ਇਹ ਕੈਂਪ ਬਿਲਕੁਲ ਵੀ ਪੋਸੀਬਲ ਨਹੀਂ ਸੀ। ਅਸੀਂ ਪੂਰੇ ਅੱਛੇ ਇੰਤਜ਼ਾਮ ਕੀਤੇ ਹੈ। ਅਸੀਂ ਜਿੰਨੇ ਵੀ Students ਸਾਡੇ ਕੋਲ ਆ ਰਹੇ ਹੈ ਜਾਂ ਜਿੰਨੇ ਵੀ ਆਊਟਸਾਈਡਰਸ ਆ ਰਹੇ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਅੱਛੀ ਤੋਂ ਅੱਛੀ ਡਾਈਟ ਪ੍ਰੋਵਾਈਡ ਕਰੀਏ। ਅਸੀਂ ਬਿਲਕੁਲ ਉਹਨਾਂ ਨੂੰ ਚੀਜ਼ ਪ੍ਰੋਵਾਈਡ ਕਰ ਰਹੇ ਹਾਂ, ਮਸਾਲਾ ਪਨੀਰ ਦੇ ਰਹੇ ਹਾਂ, ਬਨਾਨਾਸ ਪ੍ਰੋਵਾਈਡ ਕਰ ਰਹੇ, ਕੋਈ ਤਕਲੀਫ ਨਾ ਆਵੇ ਤੇ ਗਰਲਸ ਦਾ ਸਪੈਸ਼ਲੀ ਧਿਆਨ ਰੱਖਿਆ ਜਾ ਰਿਹਾ ਹੈ, ਤਾਂ ਕਿ ਬਾਅਦ ਵਿੱਚ ਆਉਣ ਵਾਲੇ ਸਮੇਂ ਵਿੱਚ ਖੂਨਦਾਨ ਕਰਨ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਕੰਪਲਿਕੇਸ਼ਨ ਨਾ ਆਵੇ। ਡਾਕਟਰਸ ਪਾਰਟਿਕੂਲਰਲੀ ਚੈੱਕ ਕਰ ਰਹੇ ਹੈ ਕਿ ਜੇ ਉਹਨਾਂ ਦਾ ਹੀਮੋਗਲੋਬਿਨ ਲੈਵਲ ਸਹੀ ਹੈ। ਡਾਕਟਰਸ ਇਹ ਵੀ ਚੈੱਕ ਕਰ ਰਹੇ ਹੈ ਕਿ ਜਿਹੜੀ ਗਰਲਸ ਹੈ, ਕੋਈ ਕੰਪਲਿਕੇਸ਼ਨ ਜਾਂ ਕਿਸੇ ਵੀ ਤਰ੍ਹਾਂ ਦੀ ਮੈਡੀਕੇਸ਼ਨ ਤੇ ਤਾਂ ਨਹੀਂ ਹੈ, ਤਾਂ ਕਿ ਅਸੀਂ ਬਹੁਤ ਅੱਛੀ ਤਰ੍ਹਾਂ ਜਿਹੜਾ ਸਾਡਾ ਇਹ ਕੈਂਪੇਨ ਹੈ, ਅਸੀਂ ਇਹਨਾਂ ਨੂੰ ਕੰਟੀਨਿਊ ਕਰ ਪਾਈਏ। Thank you so much.
ਮੈਂ ਬਲੱਡ ਦੇਣ ਲਈ ਤੇ ਇੱਥੇ ਮੈਂ ਦੇਖ ਰਿਹਾ ਬਹੁਤ ਹੀ ਵਧੀਆ ਮਾਹੌਲ ਬਣਿਆ ਹੋਇਆ ਹੈ। ਸਾਰੇ ਇੱਥੇ ਪ੍ਰੋਪਰ ਸਿਸਟਮ ਨਾਲ ਕੰਮ ਕੀਤਾ ਜਾ ਰਿਹਾ ਹੈ। DMC ਦੀ ਪ੍ਰੋਪਰ ਟੀਮ ਮੌਜੂਦ ਹੈ। ਹਰ ਇੱਕ ਚੀਜ਼ ਦਾ ਧਿਆਨ ਪ੍ਰੋਪਰ ਰੱਖਿਆ ਜਾ ਰਿਹਾ ਹੈ। ਮੈਡੀਕੇਸ਼ਨ ਕੋਈ ਕਿਸੇ ਦੀ ਚੱਲ ਰਹੀ ਹੈ ਕਿ ਨਹੀਂ, ਜਾਂ ਕਿਸੇ ਨੂੰ ਕੋਈ ਇਨਫੈਕਸ਼ਨ ਜਾਂ ਕੁਛ ਹੈ ਤਾਂ ਨਹੀਂ, ਪ੍ਰੋਪਰ ਟੈਸਟਿੰਗ ਵਗੈਰਾ ਕਰਕੇ ਫਿਰ ਉਹਨਾਂ ਦਾ ਬਲੱਡ ਲਿੱਤਾ ਜਾ ਰਿਹਾ ਹੈ। ਤੇ ਮੈਂ ਲੱਕੀ ਹਾਂ ਜੋ ਅੱਜ ਮੈਨੂੰ ਮੌਕਾ ਮਿਲਿਆ ਇੱਥੇ DMC team ਨੂੰ ਬਲੱਡ ਡੋਨੇਟ ਕਰਨ ਦਾ, ਤੇ ਅੱਗੇ ਵੀ ਹੋਰ ਮੌਕੇ ਮਿਲਣਗੇ, ਮੈਂ ਜ਼ਰੂਰ ਡੋਨੇਟ ਕਰਾਂਗਾ। Thank you.
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।